ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਦੇ ਆ ਤੂਫਾਨ ਯਾਰ ਵੱਲੋਂ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਸਾਰੇ ਜਾਣਦੇ ਹੀ ਆ ਜੀ, ਰਾਤ ਆਪਾਂ ਰੁਕੇ ਸੀਗੇ ਆਹ ਸੋਨਮ ਰੈਸਟੋਰੈਂਟ ਐਂਡ ਹੋਮ ਸਟੇ ਤੇ ਇੱਥੇ ਆਪਾਂ ਰਾਤ ਰੁਕੇ ਸੀਗੇ। ਤੇ ਇਹਨਾਂ ਦੇ ਆਪਾਂ ਵਧੀਆ ਬੰਦੇ ਆ, ਯਾਨੀ ਕਿ ਰੋਟੀ ਪਾਣੀ ਵੀ ਸੋਹਣਾ ਆ ਇਹਨਾਂ ਦਾ। ਤੇ ਹੁਣ ਆਪਾਂ ਇਹਨਾਂ ਨਾਲ ਗੱਲ ਇਹੀ ਕਰਕੇ ਰਾਤ ਰੁਕੇ ਸੀ ਵੀ ਸਵੇਰ ਨੂੰ ਟਾਈਮ ਨਾਲ ਨਿਕਲਣਾ ਆ, ਵੀ ਪਰੌਂਠੇ ਬਣਾ ਕੇ ਦੇ ਦਿਓ ਦੋ ਕੁ। ਤੇ ਉਹ ਉੱਠੇ ਹੋ ਆ, ਪਰੌਂਠੇ ਦੋ ਕੁ ਆਪਾਂ ਬਣਾ ਲੈਣੇ, ਨਾਲ ਲੈ ਜਾਣੇ ਆ। ਤੇ ਬਾਕੀ ਚਾਹ ਚੂਹ ਦੇ ਨਾਲ ਪਿੰਨੀਆਂ ਆਪਾਂ ਮਾਤਾ ਵਾਲੀ ਖਾ ਲਈਆਂ ਦੋ ਕੁ। ਤੇ ਸਵੇਰੇ ਸਵੇਰੇ ਰੋਟੀ ਖਾਣ ਨੂੰ ਤਾਂ ਦਿਲ ਨਹੀਂ ਕਰਦਾ, ਇਸ ਕਰਕੇ ਪਰੌਂਠੇ ਨਾਲ ਲੈ ਜਾਣੇ ਆ। ਥੋੜ੍ਹਾ ਸਫ਼ਰ ਕੱਢ ਕੇ ਫੇਰ ਖਾ ਲਵਾਂਗੇ। ਠੰਡੇ ਤੱਤਿਆਂ ਦਾ ਕੋਈ ਫਰਕ ਨਹੀਂ ਆਪਾਂ ਨੂੰ ਪੈਂਦਾ। ਤੇ ਸਫ਼ਰ ਹੈ ਅੱਜ ਆਪਣਾ, ਆਪਾਂ ਅੱਜ ਪਾਸ ਦੀ ਜੜ੍ਹ 'ਚ, ਤੁਹਾਨੂੰ ਪਤਾ ਹੀ ਹੈ ਕੱਲ੍ਹ ਦੀ ਵੀਡੀਓ ਤੁਸੀਂ ਦੱਸਿਆ ਸੀ ਤੁਹਾਨੂੰ, ਆਪਾਂ ਪਾਸ ਦੀ ਜੜ੍ਹ 'ਚ ਆ ਕੇ ਬਹਿ ਗਏ ਸੀ ਰੁਮਸੇ, ਰੁਮਤਸੇ ਕਹਿ ਲਓ, ਇੱਧਰਲੇ ਰੁਮਤਸੇ ਕਹਿੰਦੇ, ਆਪਾਂ ਰੁਮਸੇ ਕਹਿ ਦਿੰਦੇ ਆ। ਇਹ ਬਹੁਤ ਫਰਕ ਪੈਂਦਾ ਆ ਭਾਸ਼ਾ ਜੀ ਦਾ। ਮੈਂ ਵੀ ਕਈ ਵਾਰੀ ਇੱਥੇ ਕਈਆਂ ਰੁਮਸੇ ਕਿਹਾ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਫਿਰ ਰੁਮਤਸੇ ਜਦੋਂ ਕਹਿੰਦੇ ਆ ਉਦੋਂ ਸਮਝ ਜਾਂਦੇ ਆ। ਤੇ ਅੱਜ ਆਪਾਂ ਪਾਸ ਚੜਾਂਗੇ ਤਲੰਗਲੰਗਲਾ ਤੇ ਕੋਸ਼ਿਸ਼ ਕਰਾਂਗੇ ਡਰਬਿੰਗ ਪਹੁੰਚਣ ਦੀ। ਤੇ ਕਿੰਨਾ ਟਾਈਮ ਲੱਗਦਾ, ਕਿੰਨਾ ਸਮਾਂ ਲੱਗਦਾ, ਇਹ ਤਾਂ ਹੁਣ ਪਾਸ ਨਾਲ ਮੱਥਾ ਲਾ ਕੇ ਪਤਾ ਲੱਗੂਗਾ। ਪਾਸ ਖਾਸਾ ਤਕੜਾ ਆ ਇਹ, ਕਹਿੰਦੇ 30 ਕੁ 35 ਕਿਲੋਮੀਟਰ ਦਾ ਗੇੜ ਹੈਗਾ ਆ ਇਹ। ਤੇ ਬਾਕੀ ਹੁਣ ਚਾਹ ਇੱਕ ਵਾਰੀ ਹੋਰ ਪੀ ਲੈਂਦੇ ਆ ਤੇ ਐਨਰਜੀ ਜਿਹੀ ਬਣਾ ਕੇ ਫਿਰ ਵੱਧਦੇ ਆ ਸਫ਼ਰ ਵੱਲ। ਤੰਗਲੰਗਲਾ ਪਾਸ, ਤਲੰਗਲੰਗਲਾ। ਠੀਕ ਹੈ ਜੀ। ਉਹ ਆਪਣਾ ਤੂਫਾਨ ਆ। ਪਹਿਲਾਂ ਪਿੰਨੀਆਂ ਮਾਤਾ ਵਾਲੀਆਂ ਤੇ ਹੁਣ ਮੈਂ ਕਿਹਾ ਬ੍ਰੈਡ ਜਿਹਾ ਖਾ ਲੈਂਦੇ ਹਾਂ ਇੱਕ। ਸਵੇਰੇ ਸਵੇਰੇ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਯਾਰ। ਤੇ ਦੋ ਪਰੌਂਠੇ ਆਪਾਂ ਨਾਲ ਲੈ ਜਾਣੇ, ਪਹਿਲਾਂ ਵੀ ਤੁਹਾਨੂੰ ਦੱਸਿਆ। ਤੇ ਆ ਜਾਓ ਹੁਣ ਇਹਨੂੰ ਚੰਡਦੇ ਆ ਪਹਿਲਾਂ। ਲਓ ਜੀ, ਪਾਸ ਚੜ੍ਹਨ ਲਈ ਆਪਾਂ ਦੋ ਕੁ ਪਰੌਂਠੇ ਕਰਾ ਲਏ ਪੈਕ, ਇੱਕ ਅਮੂਲ ਕੂਲ ਹੋ ਗਿਆ, ਇੱਕ ਲੱਸੀ ਜਿਹੀ ਹੋ ਗਈ। ਬਾਕੀ ਜਿੰਦਾਬਾਦ ਹੈ ਆਪਣਾ ਇਲੈਕਟਰਲ। ਤੇ ਇੱਧਰ ਆਪਣਾ ਤੂਫਾਨ। ਚੱਲ ਤੂਫਾਨ ਯਾਰਾ, ਛੱਡੀਏ ਤੇਰੀਆਂ ਲਗਾਮਾਂ ਹੁਣ। ਲਓ ਜੀ, ਆਪਾਂ 5 ਕਿਲੋਮੀਟਰ ਆ ਗਏ ਆ ਰੁਮਸਤੇ ਤੋਂ। ਤੇ ਮੈਂ ਕਿਹਾ ਤੁਹਾਨੂੰ ਥੋੜ੍ਹਾ ਜਿਹਾ ਕੁਦਰਤ ਦਾ ਵੀ ਦਿਖਾ ਦਈਏ ਦ੍ਰਿਸ਼, ਤੁਹਾਡਾ ਵੀ ਆਨੰਦ ਬੱਝਾ ਰਹੇ। ਦੇਖੋ ਜੀ।
ਖੁਰ ਖੁਰ ਕੇ ਆ ਰਹੀ ਬਰਫ਼, ਪਹਾੜ, ਉਧਰ ਦੂਰ ਚਰਦੇ ਘੋੜੇ, ਖੱਚਰਾਂ, ਘਾਹ, ਉਹ ਚਰਦੇ ਆ ਘਾਹ। ਤੇ ਇੱਧਰ ਸੂਰਜ ਸਾਹਿਬ ਨੇ ਮਾਰੀ ਆ ਲਾਈਟ ਜਿਹੀ ਯਾਰ, ਤਿੱਖੀ ਲਾਈਟ ਮਾਰੀ ਆ। ਚੱਲ ਬਈ ਤੂਫਾਨ ਸਿਆ, ਕਰਦੇ ਗੱਲਾਂ ਇੱਕ ਦੂਜੇ ਨਾਲ ਕਲੋਲਾਂ ਖਰੀਆਂ, ਵੱਢੀਏ ਸਫ਼ਰ ਨੂੰ ਜਰਾ, ਕਰੀਏ ਤਲੰਗਲੰਗਲਾ ਪਾਸ ਵੀ ਫਤਿਹ। ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਜੀ ਬਾਂਹ ਫੜ ਕੇ ਆਪ ਹੀ ਲਈ ਜਾਂਦੇ ਆ ਬਸ। ਰੁੜਕੀ ਵਾਲੇ ਤੇ ਰੁੜਕੀ ਵਾਲੇ ਦਾ ਤੂਫਾਨ, ਯਾਰ ਆਪਸ 'ਚ ਗੱਲਾਂ ਕਰਦੇ ਕਰਦੇ ਬਸ ਚੜ੍ਹੀ ਜਾਂਦੇ ਆ ਪਾਸ। Rumste ਤੋਂ ਚੱਲ ਕੇ 5-6 ਕਿਲੋਮੀਟਰ ਦੂਰੀ ਤੇ ਆਉਂਦਾ ਕਾਇਮ ਲੁੰਗਪਾ। ਇੱਥੇ ਟੈਂਟ ਵਗੈਰਾ ਲੱਗੇ ਆ। ਜੇ ਬੰਦਾ ਸਫ਼ਰ ਵੱਧ ਕੱਢਦਾ ਹੋਵੇ Rumste ਤੋਂ ਤਾਂ ਇੱਥੇ ਆ ਕੇ ਵੀ ਰੁਕ ਸਕਦਾ ਆ। Bed available with restaurant, eco camp Rumste. ਤੇ ਇੱਧਰ ਖਾਣ ਪੀਣ ਦਾ ਜੁਗਾੜ ਆ, ਲਿਖਿਆ ਪੰਜਾਬੀ ਢਾਬਾ। ਤੇ ਮੈਂ ਕਿਹਾ ਚਾਹ ਪੀ ਲਈਏ ਇੱਕ ਵਾਰੀ, ਤੇ ਫੇਰ ਰਸਤੇ ਦੇ ਵਿੱਚ ਆਪਾਂ ਨੂੰ 25 ਕਿਲੋਮੀਟਰ ਤੱਕ ਕੁਛ ਨਹੀਂ ਆਉਣਾ ਹੈਗਾ, ਕੋਈ ਦੁਕਾਨ ਨਹੀਂ ਆਉਣੀ, ਉਹ ਉੱਧਰ ਨੂੰ ਜਾਣਾ ਆ ਆਪਾਂ। ਆ ਜਾ ਪੀਨੇ ਆ ਚਾਹ ਪਹਿਲਾਂ, ਚਾਹ ਪੀ ਕੇ ਫਿਰ ਛੱਡਦੇ ਆ ਲਗਾਮਾਂ ਤੂਫਾਨ ਦੀਆਂ। ਇੱਧਰ ਪਹਾੜੀ ਗੱਦੀ, ਇਹ ਆ ਅਸਲੀ ਨਸਲ ਗੱਦੀਆਂ ਦੀ, ਕਿਉਂ ਹੈ ਕਿ ਨਹੀਂ ਪਿਓਰ ਗੱਦੀ, ਬੜਾ ਵਧੀਆ ਨਸਲ ਦਾ ਜਾਨਵਰ ਹੈ ਇਹ ਵੀ। ਆਪਣੇ ਵੀ ਰੱਖੇ ਆ, ਮਿੱਤਰ ਕੋ ਵੀ ਹੈਗਾ ਇੱਕ ਰੁੜਕੇ। ਟਿੱਡੀ ਭਰਾ ਇੱਕ, ਟਿੱਡੀ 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 ਟਿੱਡੀ, ਤੇਰੇ ਗੱਦੀ ਦੀ ਯਾਦ ਆ ਗਈ ਗੱਦੀ ਦੇਖ ਕੇ। एक चाय की प्याली हो, साथ मेरे रे नारी हो। ਚਾਹ ਪੀ ਲਈ ਆਪਾਂ। ਚੱਲ ਤੂਫਾਨ ਸਿਆ, ਛੱਡੀਏ ਲਗਾਮਾਂ ਤੇਰੀਆਂ ਹੁਣ। ਇੱਧਰ ਆਪਣਾ ਤੂਫਾਨ ਆ ਤੇ ਆਪਾਂ ਤੁਹਾਨੂੰ ਪਤਾ ਹੀ ਆ ਤਲੰਗਲੰਗਲਾ ਪਾਸ ਚੜ੍ਹ ਰਹੇ ਆ ਤੇ ਸਫ਼ਰ ਦੇ ਦੌਰਾਨ ਸਾਹ ਲੈਣ ਨੂੰ ਰੁਕੇ ਸੀ ਤਾਂ ਬਾਈ ਮਿਲੇ। ਹੈਲੋ ਬਾਈ।
ਹੈਲੋ।
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਹਾਂ, ਤੇ ਬਾਈ ਹੈਗੇ ਆ, ਚਲ ਬਾਈਆਂ ਤੋਂ ਹੀ ਪੁੱਛਦੇ ਆ, ਬਾਈ ਦੱਸਦੇ ਤੁਹਾਨੂੰ। भाई, आप कहाँ के रहने वाले हो?
हम बुलंदशहर, यूपी।
थोड़ा जोर से बोलना बस।
यूपी बुलंदशहर से।
इतना जोर से भी नहीं भाई, नारा नहीं लगाना है, नाम बताना है।
बुलंदशहर से हैं?
हाँ जी।
तो नाम क्या है भाई आपका?
नाम लक्की।
आपका भाई?
मेरा पवन।
ਪਵਨ ਹੈ ਨਾ? ਠੀਕ ਹੈ। ਇਹ ਬਾਈ ਵੀ ਆਪਣੇ ਇਧਰੋਂ ਮਨਾਲੀ ਤੋਂ ਸ਼ੁਰੂ ਕੀਤਾ ਸੀ ਤੁਸੀਂ?
मनाली से शुरू करते हैं।
ਲੇਹ ਹੈ ਨਾ, ਮਨਾਲੀ ਟੂ ਲੇਹ ਤੋਂ ਲੇਹ ਟੂ ਮਨਾਲੀ ਹੈ ਨਾ?
लेह टू।
तो नुब्रा वैली सब पैंगोंग जाकर आए?
नहीं, बस लेह सिटी घूमा हमने।
लेह सिटी घूमा ना?
हमारे पास टाइम कम था थोड़ा।
सही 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 सही। हाँ, समय का भी प्रॉब्लम होती है। ਤੇ ਬਾਈ ਨੇ ਆਪਾਂ ਨੂੰ ਨਾ ਆ ਕੇ ਮੋਟਰਸਾਈਕਲ ਰੋਕਿਆ, ਬਾਈ ਕਹਿੰਦਾ ਹਾਏ। ਮੈਂ ਕਿਹਾ ਹਾਏ ਤਾਂ ਭਰਾਵਾ ਨਿਕਲੀ ਪਈ ਆ, ਹਾਏ ਸੱਚੀ ਹੋਈ ਆ। ਮੈਂ ਕਿਹਾ ਜ਼ੋਰ ਬਹੁਤ ਲੱਗਦਾ ਸਾਈਕਲ ਤੇ।
हाय तो लगी हुई।
ਹਾਂ, ਤੇ ਬਾਈ ਵਧੀਆ ਲੱਗਾ ਮਿਲ ਕੇ ਯਾਰ, ਇਦਾਂ ਹੌਸਲਾ ਜਿਹਾ ਵੱਧਦਾ ਰਹਿੰਦਾ, ਬੰਦਾ ਹੋਰ ਪੈਡਲ ਥੋੜਾ ਜਿਹਾ ਜ਼ੋਰ ਨਾਲ ਮਾਰ ਲੈਂਦਾ। ਚੜੀ ਜਾਂਦੇ ਆ ਚੜਾਈਆਂ। ਹੋਰ ਬਾਈ ਕੁਛ ਕਹਿਣਾ ਚਾਹੋਗੇ?
नहीं भाई, आप, मैं भी खुद एक साइकिलिस्ट हूँ।
ਬਹੁਤ बढ़िया ਬਾਈ।
मैं बताऊँ आपको ना, मैं भी अपने बुलंदशहर से निकला था और साइकिल से निकला था लेह लद्दाख आने के लिए।
हाँ। ठीक ठीक। सही है।
तो मनाली आके मेरा कुछ प्रॉब्लम हो गया, तो मैंने भाई का होटल है मनाली में, वहाँ पे मैंने अपनी साइकिल छोड़ी, मैं अपना घर चला गया। रूट बंद थे उस टाइम पे, जिस टाइम पे मैं आया था। फिर मैं आया दोबारा, मैं कहा स्टार्ट करते हैं, फिर नहीं हो पाया स्टार्ट, फिर घर चला गया। ये मेरा फोर्थ अटेम्प्ट है लेह लद्दाख जाने के लिए।
सही सही। सही।
फिर मैं कहा यार मैं इसको साइकिल से नहीं कर रहा, मैं बाइक से ही जाऊंगा।
सही।
तो भाई ने मेरे को ज्वाइन किया।
तो भाई आप फिर उधर के रहने वाले हो, बुलंदशहर के?
हाँ।
तो इधर पे कैसे आपका मनाली में काम कार कैसे कर लिया?
मनाली में होटल है।
बड़ी दूर मोर्चा मारा है।
<laughs> बिजनेस के लिए करना पड़ता है।
ਨਹੀਂ ਨਹੀਂ ਨਹੀਂ, ਹੌਲੀ ਹੌਲੀ ਕਬਜ਼ਾ ਹੀ ਕਰ ਲੈਣਾ ਤੁਸੀਂ ਮੈਨੂੰ ਲੱਗਦਾ ਬਾਈ। ਤੇ ਕਿੰਨਾ ਟਾਈਮ ਹੋ ਗਿਆ ਬਾਈ ਇੱਥੇ ਕੰਮ ਕਰਦੇ ਨੂੰ?
अभी अप्रैल में स्टार्ट करा है हमने।
नहीं, आपने अपना रेंट पर लिया है कि काम करते हो?
हाँ, अभी तो रेंट पर है।
रेंट पर लिया है, हैं?
खुद का होटल है रेंट पर।
सही, बढ़िया बात है भाई।
जी।
ऑल the best, बढ़िया काम चले आपका।
<laughs>
तो अगर मैं मनाली में रुकूंगा तो मेरे को रहने को दोगे?
बिल्कुल देंगे, टेंशन फ्री होके आना। मनाली जैसे आओ, मैं आपको अभी कांटेक्ट नंबर देता हूँ, मेरे को कॉल कर देना, मैं आपको लेने।
पैसा पूसा मैं कोई नहीं दूंगा।
बिल्कुल मत देना, बिल्कुल मत।
हाँ, पहले बता देता हूँ। हाँ, वीडियो भी तभी बना रहा हूँ, अगर मांगा तो मैं वीडियो में बोल दूंगा भाई के पैसे मांगे।
1 रुपया मत देना।
नहीं नहीं, सही है, सही है। नहीं, जो बनता है वो दूंगा भाई, ऐसी बात नहीं ना, क्योंकि आपका भी काम है यार।
इच्छा हो ही नहीं, आप दोगे मैं लूंगा ही नहीं।
नहीं, वो अलग बात है, मेरा फर्ज बनता है आपको देना कि नहीं भाई, आपका काम है वो। ਹਾਂ, ਚਲੋ ਬਾਈ ਦਾ ਨੰਬਰ ਲੈਨੇ ਆ ਬਾਈ ਦੇ ਹੋਟਲ। ਬਾਈ, ਹੋਟਲ ਦਾ ਨਾਮ ਦੱਸ ਦਿਓ ਬਈ।
हाँ, होटल का नाम है अमृत विला बाय नवनीत टूरिस्ट।
ਪੂਰਾ ਐਡਰੈਸ ਦੱਸ ਦਿਓ ਕੈਮਰੇ ਵੀਡੀਓ 'ਚ।
ये है होटल है हमारा सिमसा में, सिमसा विलेज में, वॉल्वो बस स्टैंड के पास में, मात्र 1 किलोमीटर की दूरी पर है। कोई भी आइए, कभी भी कॉल कर दीजिएगा, मैं आपको सारे कॉन्टैक्ट नंबर सब चीज़ दिलवा दूंगा।
ਸਹੀ ਹੈ ਬਾਈ, ਜੇ ਕਿਸੇ ਨੇ ਰੁਕਣਾ ਹੋਵੇ ਬਾਈਕਰ ਨੇ ਜਾਂ ਉੱਦਾਂ ਆਪਣੇ ਭੈਣ ਭਰਾ ਮਨਾਲੀ ਤੱਕ ਤਾਂ ਬਹੁਤ ਆਉਂਦੇ ਆ ਘੁੰਮਣ, ਆਲੇ ਦੁਆਲੇ ਪਿੰਡਾਂ ਦੇ ਵੀ, ਆਪਣੇ ਜ਼ਿਲ੍ਹੇ ਦੇ ਵੀ। ਤੇ ਬਾਈ ਨੇ ਆਪਣਾ ਸਾਰਾ ਦੱਸਤਾ ਆ ਐਡਰੈਸ, ਤੇ ਜੇ ਕਿਸੇ ਨੇ ਰੁਕਣਾ ਹੋਵੇ ਤਾਂ ਬਾਈ ਕੋਲ ਰੁਕਿਆ ਕਰੋ, ਬਾਈ ਦਾ ਸੁਭਾਅ ਵਧੀਆ ਆ। ਤੇ ਆਪਣਾ ਰੁਕਣ ਦਾ ਜੁਗਾੜ ਹੋ ਗਿਆ ਆ, ਹੁਣ ਆਪਾਂ ਟੈਨਸ਼ਨ ਫ੍ਰੀ ਜਾਵਾਂਗੇ ਮਨਾਲੀ ਤੱਕ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ठीक है।
ਠੀਕ ਹੈ ਬਾਈ।
ओके बड़ी।
Okay okay. ਤਲੰਗਲੰਗਲਾ ਪਾਸ ਚੜ੍ਹਦੇ ਚੜ੍ਹਦੇ ਦੇਖੋ ਤਾਂ ਕਿੰਨਾ ਖੂਬਸੂਰਤ ਆਲਾ ਦੁਆਲਾ ਬਾ, ਇਹਦਾ ਹੀ ਆਨੰਦ ਮਾਣਦੇ ਮਾਣਦੇ ਆਪਾਂ ਚੜ੍ਹੀ ਜਾਂਦੇ ਆ। ਇੱਧਰੋਂ ਚੜ੍ਹ ਕੇ ਆਏ ਆ ਆਪਾਂ। ਤੇ ਇੱਧਰ ਆਪਣਾ ਖੜਾ ਆ ਤੂਫਾਨ। ਹੈਲੋ ਤੂਫਾਨ, how are you? ਜ਼ੋਰ ਬਹੁਤ ਲੱਗਦਾ ਨਾ ਯਾਰਾ, ਲਹੂ ਪੀ ਲਿਆ ਚੜ੍ਹਾਈ ਨੇ। ਬੜਾ ਹੀ ਖੂਬਸੂਰਤ ਏਰੀਆ ਯਾਰ ਇਹ ਵੀ। ਬਣਦੀ ਕਿ ਨਹੀਂ, ਜਿੱਦਾਂ ਸਿਨਰੀਆਂ 'ਚ ਦੇਖੀਦਾ ਆਪਾਂ ਪਹਾੜ, ਸਿਨਰੀਆਂ 'ਚ ਦੇਖਦੇ ਹੁੰਦੇ ਸੀ ਇਦਾਂ ਦੇ। ਬੰਦਾ ਇੱਥੇ ਘਾਟ ਮਾਰਦੀ, ਇੱਕ ਅੱਧਾ ਨਾਲ ਹੋਵੇ ਨਾ, ਤਸਵੀਰਕਾਰੀਆਂ ਹੋ ਜਾਂਦੀਆਂ ਫੇਰ। ਆਪਾਂ ਪੂਰਾ 16 ਕਿਲੋਮੀਟਰ ਆ ਗਏ ਆ ਤੇ 14 ਕਿਲੋਮੀਟਰ ਦਾ ਆਪਣਾ ਸਫ਼ਰ ਰਹਿ ਗਿਆ ਆ। ਤੇ ਇੱਧਰ ਨੂੰ ਚੜ੍ਹਨੀ ਆ ਚੜ੍ਹਾਈ। ਆਹ ਪਹਾੜ ਚੜ੍ਹਨਾ, ਇਹ ਤੋਂ ਪਰੇ ਹੋਰ ਪਹਾੜ ਆ, ਉਹ ਤੋਂ ਪਰੇ ਹੋਰ ਪਹਾੜ ਆ, ਪਹਾੜ ਹੀ ਪਹਾੜ ਆ ਬਸ। ਹੁਣ ਮੈਂ ਕਿਹਾ ਇੱਥੇ ਇੱਕ ਟਿਕਾਣਾ ਜਿਹਾ ਦਿਸਿਆ, ਮਾੜੇ ਜਿਹੜੇ ਪਰੌਂਠੇ ਲਿਆਂਦੇ ਆ ਦੋ ਕੁ ਪੈਕ ਕਰਾ ਕੇ, ਉਹ ਚੰਡੀਏ। ਆਹ ਲਿਆਂਦੇ ਸੀ ਆਪਾਂ ਪਰੌਂਠੇ, ਅਚਾਰ ਖਾ ਲਿਆ ਸੀ ਵਿੱਚ, ਉਹੀ ਗੱਲ ਚੇਤੇ ਆ ਗਈ। ਦੇਖ ਪਰਾਈ ਝੌਂਪੜੀ ਨਾ ਤਰਸਾਈਏ ਜੀ, ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ। ਪਾਣੀ ਵੀ ਠੰਡਾ ਹੀ ਆਪਣੇ ਕੋਲ, ਤੇ ਰੋਟੀ ਖਾਈਏ ਪਰੌਂਠੇ ਦੋ। ਬਈ ਪੇਪਰ ਜਿਹੜੇ ਰੋਟੀ ਲਪੇਟੀ ਸੀ, ਪੇਪਰ ਬੜਾ ਵਧੀਆ ਸੀ, ਲਾਹੁਣ ਨੂੰ ਹੀ ਕਿੰਨਾ ਟਾਈਮ ਲੱਗ ਗਿਆ। ਪੇਪਰ ਕਾਹਦਾ, ਸਟੀਲ ਦੀ ਚੱਦਰ ਹੀ ਆ। ਇਦਾਂ ਦਾ ਸਾਡੇ ਪਿੰਡੋਂ ਰਾਮ ਦੀ ਦੁਕਾਨ ਤੋਂ ਮਿਲਦਾ ਆ। ਇਹ ਜਿਹੜਾ ਤਲੰਗਲੰਗਲਾ ਪਾਸ ਆ ਜੀ, ਇਹ ਨਾ ਪਾਸ ਲੰਬਾ ਆ, 30-35 ਕਿਲੋਮੀਟਰ ਦਾ ਗੇੜ ਆ ਇਹ। भाई, साइकिल गिर जाएगा
कोई नहीं भाई, BMW कुछ नहीं होगा।
भाई। BMW ही है भाई, इसके बिना काहे का नहीं रहेगा ना, जाना कैसे है। ਤੇ ਪਾਸ ਲੰਬਾ ਆ, ਪਾਸ ਲੰਬੇ ਕਰਕੇ ਪਾਣੀ ਖਤਮ ਹੋਈ ਜਾਂਦਾ ਇਹਦੇ ਵਿੱਚ ਤਕਰੀਬਨ ਹਰੇਕ ਸਾਈਕਲਿਸਟ ਦਾ।
साइकिल से इनके हैंड में प्रॉब्लम सैल्यूट करना पड़ेगा।
ਤੇ MH number ਆ ਬਾਈਆਂ ਦੇ।
इनकी जो BMW है, एकदम आराम आराम से जा रहे हैं, एकदम पूरा जुगाड़ रखा है अपनी हिमालयन में।
ਤੇ ਇਹ ਬਾਈ ਹੋਣੀ ਆ ਇੱਧਰ। ਇੱਧਰ ਬਾਈ ਹੋਣੀ ਆ ਤੇ ਬਾਈਆਂ ਨੂੰ ਪੁੱਛਦੇ ਆ।
मतलब पहाड़
भाई, क्या नाम है आपका?
मेरा नाम दिलवर है।
हाँ जी, दिलबर। दिलबर जानी।
हमारा नाम जतिन है, गाजियाबाद से।
जतिन गाजियाबाद।
अजय, सेम।
गाजियाबाद से।
आप कहाँ से? आप पंजाब से?
मैं पंजाब से भाई।
अच्छा लगा आपसे मिलके।
नहीं नहीं, मुझे भी यार अच्छा लगा, पानी खत्म हो गया था।
साइकिल से आ रहे हैं।
नहीं नहीं, बढ़िया है भाई, आप भी बढ़िया कर रहे हो बाइक पर हो वैसे कोई नहीं, बढ़िया है, घूमना चाहिए, बाइक हो, गाड़ी हो, पैदल हो, साइकिल हो, कुदरत को देखना चाहिए घूम के, क्या कुछ कुदरत ने साजा है। भाई, बहुत बहुत thank you पानी के लिए। क्या नाम है आपका?
मेरा विजय कुमार है।
कहाँ से?
मुंबई से।
मुंबई से।
ये अपनी होने वाली धर्मपत्नी साथ में, पड़ोसी।
ठीक है, ठीक है।
पड़ोसी धर्मपत्नी।
नहीं नहीं, सही है, सही है, सही है।
ਤੇ ਬਾਈ ਹੁਣੀ, ਬਾਈ ਕਿੱਥੋਂ ਕਿੱਧਰ ਨੂੰ ਸ਼ੁਰੂ ਕੀਤਾ ਸੀ?
हाँ?
कहाँ से शुरू किया, कैसे कैसे घूम कर आए?
शुरू ਕੀਤਾ ਸੀ बैंगलोर से दिल्ली। और दिल्ली टू जम्मू।
हाँ जी।
जम्मू टू कारगिल।
कारगिल।
कारगिल टू लेह, लेह टू अब दिल्ली जा रही है, मनाली।
मनाली। नहीं, अपने लेह से खरदुंगला, पैंगोंग सब कवर किया?
मैं खाली खारदुंगला कवर किया है।
खारदुंगला है।
ऑक्सीजन का इशू हो गया तो रिटर्न मार रहे।
सही है, सही है। ठीक है भाई, बढ़िया लगा सबसे मिलकर यार, thank you पानी के लिए भी।
कैमरा बंद करेंगे।
ਹਾਂ, ਬਾਈਕਰਾਂ ਦੇ ਕੋਲੋਂ ਪਾਣੀ ਪੂਣੀ ਲੈ ਕੇ ਤੁਰੇ ਸੀਗੇ ਆਪਾਂ, 3 ਕੁ ਕਿਲੋਮੀਟਰ ਦਾ ਕੀਤਾ ਸਫ਼ਰ ਤੈਅ। ਫਿਰ ਚੇਤਾ ਆਇਆ ਵੀ ਆਪਣੇ ਕੋਲ ਤਾਂ ਅਮੂਲ ਵੀ ਹੈਗਾ ਆ। ਇੰਨਾ ਦਿਮਾਗ ਮੋਟਾ, ਚੇਤਾ ਭੁੱਲ ਜਾਂਦਾ। ਤੇ ਇਹਨੂੰ ਕਰਦੇ ਆ ਹੁਣ ਥੋੜ੍ਹਾ ਜਿਹਾ ਸੱਟਦੇ ਆ ਅੰਦਰ, ਫਿਰ ਬਣਾਉਂਦੇ ਆ ਐਨਰਜੀ, ਫਿਰ ਭਜਾਉਂਦੇ ਆ ਘੋੜਾ। ਤਲੰਗਲਾ ਪਾਸ ਤੇਈ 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 ਤੈਨੂੰ ਕਰਨਾ ਕੰਪਲੀਟ ਔਖੇ ਸੌਖੇ। ਠੀਕ ਹੈ ਜੀ, ਪੀ ਲਈਏ ਪਹਿਲਾਂ। ਆਹਾ, ਕਿਆ ਸਵਾਦ ਹੈ। ਹਾਂਜੀ ਜੀ, ਇੱਧਰੋਂ ਆਪਾਂ ਆਏ ਆ, ਉਹ ਥੱਲਿਓਂ ਦਿਸਣਾ ਨਹੀਂ ਕੈਮਰੇ ਦੇ ਵਿੱਚ, ਕੈਮਰੇ ਦਾ ਜ਼ੂਮ ਥੋੜ੍ਹਾ ਆ। ਗੱਡੀ ਵੀ ਆਪਣੇ ਵੱਲ ਨੂੰ ਆ ਰਹੀ ਆ। ਬਹੁਤ ਚੜ੍ਹਾਈ ਆ ਯਾਰ। ਬਾਕੀ ਜਾਣਕਾਰੀ ਤੁਹਾਨੂੰ ਟੌਪ ਤੇ ਪਹੁੰਚ ਕੇ ਦਿੰਦੇ ਆ। ਉਹ ਸਾਹਮਣੇ ਇੱਕ ਹਰਾ ਜਿਹੀ ਝੌਂਪੜੀ ਜਿਹੀ ਦਿਖਦੀ ਹੋਣੀ ਆ, ਉਹ ਟੌਪ ਹੀ ਆ ਤਲੰਗਲੰਗਲਾ। ਯਾਨੀ ਕਿ ਇੰਨਾ ਛੁਪਿਆ ਰੁਸਤਮ ਆ ਨਾ ਟੌਪ, ਇਹ ਸਾਰਾ ਸਫ਼ਰ ਬੰਦਾ ਕਰਦਾ ਰਹਿੰਦਾ, ਟੌਪ ਨਹੀਂ ਦਿਖਦਾ। ਆਹ ਹੁਣ ਅੱਧਾ ਕੁ ਕਿਲੋਮੀਟਰ ਤੋਂ ਦਿਸਣ ਲੱਗਾ ਆ, ਦਿਖਦਾ ਹੀ ਨਹੀਂ ਟੌਪ। ਤੇ ਨਾ ਸੜਕਾਂ ਦਾ ਪਤਾ ਲੱਗਦਾ ਆ ਵੀ ਕਿਹੜੀ ਪਹਾੜੀ ਵੱਲ ਨੂੰ ਚੜ੍ਹਨਾ ਆ ਤੇ ਕਿੱਦਾਂ ਆ, ਕਿਉਂਕਿ ਸੜਕਾਂ ਪਹਾੜਾਂ ਦੇ ਆਲੇ ਦੁਆਲੇ ਜਿਹਾ ਘੁਮਾਈਆਂ ਹੋਰ ਹੀ ਤਰ੍ਹਾਂ। ਬਾਹਲਾ ਹੀ ਇਹ ਸਫ਼ਰ ਜਿਹੜਾ ਯਾਰ, ਇਹ ਟੌਪ ਵਾਲਾ ਔਖਾ ਆ। ਕੀਤਾ ਆਪਾਂ ਖਰਦੁੰਗਲਾ ਵੀ ਆ, ਖਰਦੁੰਗਲਾ ਤੇ ਜ਼ੋਰ ਜ਼ਰੂਰ ਵੱਧ ਲੱਗਾ ਸੀ, ਇਹ ਤੇ ਜ਼ੋਰ ਤਾਂ ਘੱਟ ਲੱਗਾ। ਘੱਟ ਕਾਹਦਾ ਭਰਾਵਾ, ਉਨਾ ਹੀ ਲੱਗ ਗਿਆ। ਉਦਾਂ ਤਾਂ ਰੁੜਕੀ ਵਾਲੇ ਐਵੇਂ ਹੀ ਕਹੀ ਜਾਂਦਾ ਵੀਡੀਓ ਬਣਦੀ ਕਰਕੇ। ਤੇ ਸਫ਼ਰ ਇਹ ਵੀ ਉਹਦੇ ਜਿੰਨਾ ਹੀ ਪੈ ਜਾਣਾ ਲਗਭਗ। ਬਾਕੀ ਹੁਣ ਜਾ ਕੇ ਦੇਖਦੇ ਆ ਕਿੰਨੇ ਕਿਲੋਮੀਟਰ ਬਣਦਾ ਆ। ਬਾਕੀ ਜਾ ਕੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਯਾਨੀ ਕਿ ਇਹ ਆ ਵੀ ਟੌਪ ਦੇ ਲਾਗੇ ਆ ਗਏ ਆਪਾਂ, ਅੱਧਾ ਕਿਲੋਮੀਟਰ ਰਹਿ ਗਿਆ ਆਪਾਂ ਨੂੰ। ਹਾਂਜੀ ਜੀ, ਰੁੜਕੀ ਵਾਲਾ ਤੇ ਰੁੜਕੀ ਵਾਲੇ ਦਾ ਪਹੁੰਚ ਗਿਆ ਤਲੰਗਲਾ, ਤੰਗਲੰਗਲਾ ਟੌਪ ਤੇ, ਤੇ ਜਿਹਦੀ ਹਾਈ altitude ਆ 17,482 ਫੀਟ ਆ।
ਤੇ ਇਹਦੇ ਬਾਰੇ ਜਾਣਕਾਰੀ ਸਾਂਝੀ ਕਰਦੇ ਆ ਬਈ ਇਹ Rumste ਤੋਂ ਆਪਣੇ ਜਿੱਥੋਂ ਆਪਾਂ ਚੱਲੇ ਸੀਗੇ, ਉੱਥੋਂ ਬਣਦਾ 30 ਕਿਲੋਮੀਟਰ ਹੀ ਬਣਦਾ ਆ। ਸਹੀ ਦੱਸਿਆ ਸਟਰਾਵਾ ਨੇ ਵੀ। ਤੇ ਆਪਾਂ ਨੂੰ ਪਹੁੰਚਣ ਨੂੰ ਲੱਗੇ ਇੱਥੇ 8.5 ਘੰਟੇ ਤੇ ਸਾਈਕਲ ਰਾਈਡ ਹੋਈ ਆ 4 ਘੰਟੇ। ਬਾਕੀ 4 ਘੰਟੇ ਦੀ ਯਾਨੀ ਕਿ ਰੈਸਟ ਰੱਖ ਲਓ, ਰਾਹ 'ਚ ਰੁਕ ਲੈਂਦੇ ਸੀ, ਸਾਹ ਲੈ ਲੈਂਦੇ ਸੀਗੇ। ਤੇ ਆਪਣੇ ਤੂਫਾਨ ਦੀ ਘੋੜੇ ਦੀ ਸਪੀਡ ਸੀਗੀ 6.7 ਦੀ ਸਟਰਾਵਾ ਦੇ ਹਿਸਾਬ ਨਾਲ। ਤੇ 30 ਕਿਲੋਮੀਟਰ ਤੋਂ ਆਪਣੇ 6 ਕਿਲੋਮੀਟਰ ਤੇ ਹੀ ਖਾਣ ਪੀਣ ਦਾ ਥੋੜ੍ਹਾ ਜਿਹਾ ਜੁਗਾੜ ਆਉਂਦਾ ਆ। ਤੇ ਉਦੂੰ ਬਾਅਦ ਵਿੱਚੋਂ 25 ਕਿਲੋਮੀਟਰ ਕੋਈ ਖਾਣ ਪੀਣ ਦਾ ਜੁਗਾੜ ਨਹੀਂ, ਕੁਛ ਨਹੀਂ ਹੈਗਾ, ਨਾ ਪਾਣੀ ਦੀ ਸਹੂਲਤ ਆ। ਇਸ ਕਰਕੇ ਸਾਰਾ ਕੁਝ ਥੱਲਿਓਂ ਲੈ ਕੇ ਚੱਲੋ। ਜਿੱਦਾਂ ਆਪਾਂ ਬਾਕੀ ਪਾਸਾਂ ਬਾਰੇ ਵੀ ਪਾਸ ਜਦੋਂ ਕਲੀਅਰ ਕਰਦੇ ਹਾਂ, ਜ਼ਰੂਰ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਪਾਣੀ ਤਕਰੀਬਨ ਮੁੱਕ ਹੀ ਜਾਂਦਾ ਸਾਈਕਲ ਵਾਲੇ ਕੋਲ, 3-4 ਲੀਟਰ ਸਾਈਕਲ ਵਾਲਾ ਚੱਕਦਾ ਹੁੰਦਾ ਆ, ਮੁੱਕ ਜਾਂਦਾ ਆ। ਤੇ ਫਿਰ ਬਾਈਕਰ ਕੰਮ ਆਉਂਦੇ ਆ। ਬਾਈਕਰਾਂ ਨੂੰ ਸਦਾ ਹੀ ਵਾਹਿਗੁਰੂ ਚੜ੍ਹਦੀ ਕਲਾ ਹੀ ਬਖਸ਼ੇ, ਕਿਉਂਕਿ ਬਾਈਕਰ ਹੀ ਪਾਣੀ ਦਿੰਦੇ ਆ ਆਪਾਂ ਨੂੰ। ਤੇ ਤਲੰਗਲੰਗਲਾ ਪਾਸ ਆਪਾਂ ਕਰ ਲਿਆ ਫ਼ਤਿਹ। ਆਜੋ ਬਾਕੀ ਤੁਹਾਡੀ ਝਾਤੀ ਮਰਾਉਂਦੇ ਆ ਚੰਗੀ ਤਰ੍ਹਾਂ ਹੁਣ। ਤਲੰਗਲੰਗਲਾ ਪਾਸ ਤੇ ਤੂਫਾਨ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਇਹ ਵੀ ਪਾਸ ਹੋ ਗਿਆ ਫ਼ਤਿਹ, ਪਰ ਲਹੂ ਬੜਾ ਪੀਤਾ ਇਹ ਪਾਸ ਨੇ ਅੱਜ। ਪਾਸ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਕਿੱਥੇ ਕੁ ਜਾ ਕੇ ਆਉਣਾ, ਨਹੀਂ ਤਾਂ 10-15 ਕਿਲੋਮੀਟਰ ਤੋਂ ਥੱਲੇ ਹੀ ਪਾਸ ਦਿਸਣ ਲੱਗ ਪੈਂਦੇ ਆ ਸਾਰੇ, ਇਹ ਪਾਸ ਨਹੀਂ ਦਿਖਦਾ ਹੈਗਾ। ਤੇ ਰੋਡ ਵੀ ਇਹ ਰੋਡ ਇਦਾਂ ਘੁਮਾਇਓ ਆ, ਯਾਨੀ ਕਿ ਨਾ ਪਹਾੜਾਂ ਦੇ ਆਲੇ ਦੁਆਲੇ ਉੱਥੇ ਕੇ ਬੰਦਾ ਘੁੰਮਦਾ ਰਹਿੰਦਾ, ਉੱਥੇ ਕੇ ਯਾਨੀ ਮੈਂਟਲ ਅਪਸੈਟ ਕਰਦਾ ਹੈ ਪਾਸ ਬੰਦੇ ਨੂੰ ਜ਼ਿਆਦਾਤਰ। ਆਪਾਂ ਜਿਹੜਾ ਤਜਰਬਾ ਦੇਖਿਆ, ਜਿਹੜਾ ਆਪਣੇ ਨਾਲ ਬੀਤਿਆ। ਇੱਥੇ ਹੈਗਾ ਕੋਈ ਵੀ ਨਹੀਂ, ਇਕੱਲੇ ਹੀ ਆ ਆਪਾਂ ਯਾਰ। ਇਹ ਖਰੀ ਹੋ ਗਈ ਨੇ ਤਸਵੀਰਕਾਰੀਆਂ, ਹੁਣ ਕਿੱਥੋਂ ਕਰਾਈਏ। ਇੱਧਰ ਆ ਬਣਿਆ ਹੋਇਆ ਇਹਨਾਂ ਦੇ ਧਰਮ ਦਾ ਮੰਦਰ, ਤੇ ਇੱਧਰ ਲਿਆਉਣੇ ਆ ਘੋੜਾ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਸ਼ਾਹੀ ਚੱਕ ਰਿਹਾ RCC welcome you at Tlanglangla top 17,482 feet. Great courage and will of steel is the Nuram. Tlanglangla top Fateh, 17,482 altitude. ਤੁਹਾਨੂੰ ਦੱਸਿਆ ਹੀ ਹੈ ਨਾ ਵੀ ਜਿਹੜਾ ਤਲੰਗਲੰਗਲਾ ਪਾਸ ਆ, ਬਾਹਲਾ ਹੀ ਛੁਪਿਆ ਰੁਸਤਮ ਨਿਕਲਿਆ। ਉਧਰੋਂ ਚੜ੍ਹਦੇ ਵੀ ਕਿਤੇ ਉਹ ਨਹੀਂ ਦਿਖਦਾ, ਤੇ ਇੱਧਰ ਆਪਾਂ ਡਬਰਿੰਗ ਵੱਲ ਨੂੰ ਯਾਨੀ ਕਿ ਉੱਤਰ ਰਹੇ ਆ ਉਤਰਾਈ, ਹੁਣ ਦਿਖਦਾ ਇੱਧਰੋਂ ਵੀ ਨਹੀਂ ਹੈਗਾ। 4-5 ਕਿਲੋਮੀਟਰ ਉਤਰਾਈ ਉਤਰੇ, ਤੁਹਾਨੂੰ ਦਿਖਾਲਦੇ ਆ ਉੱਧਰਲੇ ਪਾਸੇ, ਕੈਮਰਾ ਦੂਜੇ ਪਾਸੇ ਕਰਕੇ। ਬਰਫ਼ ਨਾਲ ਲੱਦੇ ਪਹਾੜ ਤੇ ਇੱਧਰੋਂ ਆਪਾਂ ਉਤਰੇ ਆ, ਦੇਖੋ।
ਉਹਦਾ ਵਿਊ ਬਹੁਤ ਸੋਹਣਾ ਬਣਦਾ ਆ। ਤੇ ਇੱਧਰ BRO ਵਾਲਿਆਂ ਦਾ ਕੰਮਕਾਰ ਚੱਲੀ ਜਾਂਦਾ ਆ। ਤੇ ਚੱਲ ਬਈ ਤੂਫਾਨ ਸਿਆ, ਛੱਡੀਏ ਤੇਰੀਆਂ ਲਗਾਮਾਂ, ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਪਹਾੜਾਂ ਚੋਂ ਖੁਰ ਕੇ ਆਉਂਦੀ ਬਰਫ਼ ਦਾ ਬਣਿਆ ਪਾਣੀ, ਉਧਰ ਟਰਾਲੇ ਧੋਈ ਜਾਂਦੇ ਆ ਤੇ ਗੱਡੀਆਂ ਧੋ ਲੈਂਦੇ ਆ ਇਦਾਂ। ਤੇ ਡੈਬਰਿੰਗ ਜਾਣਾ ਆ, ਮੈਂ ਕਿਹਾ ਹੁਣ 15 ਕਿਲੋਮੀਟਰ ਰਹਿ ਗਿਆ, ਸਾਰੀ ਉਤਰਾਈ ਆ ਤੇ ਟਾਈਮ ਆਪਣੇ ਕੋਲ ਹਲੇ ਖਾਸਾ ਹੈਗਾ ਆ। ਤੇ ਅੱਜ ਆਪਾਂ ਡੈਬਰਿੰਗ ਹੀ ਰੁਕਣਾ ਆ। ਤੇ ਨਾਲੇ ਮੈਂ ਕਿਹਾ ਤੂਫਾਨ ਨੂੰ ਥੋੜਾ ਜਿਹਾ ਸਾਹ ਦਵਾ ਦਿੰਦੇ ਆ, ਬ੍ਰੇਕਾਂ ਬਰੂਕਾਂ ਨੂੰ, ਲੈਦਰਾਂ ਨੂੰ ਸਾਹ ਆ ਜਾਊਗਾ, ਨਾਲ ਟਾਇਰਾਂ ਨੂੰ। ਤੇ ਆਪਾਂ ਇੱਧਰ ਬਹੁਤ ਸੋਹਣਾ ਬੈੱਡ ਬਣਿਆ ਆ, 10 ਮਿੰਟ ਇੱਥੇ ਹੁਣ ਪੈ ਕੇ ਲੰਮੇ ਆਰਾਮ ਕਰਦੇ ਆ। ਬੈੱਡ ਤੇ ਲੰਮੇ ਪੈਣ ਲੱਗੇ ਤਾਂ ਬੈੱਡ ਦੇ ਪਾਵੇ ਨਿਕਲ ਗਏ, ਬੈੱਡ ਖਿੱਲਰ ਗਿਆ। ਤੂਫਾਨ ਸਿਆ, ਚੱਲ ਇੱਦਾਂ ਹੀ ਹੁਣ 10 ਮਿੰਟ ਰੈਸਟ ਕਰ ਲਾ, ਛੱਡੀਏ ਲਗਾਮਾਂ ਤੇਰੀਆਂ ਡੈਬਰਿੰਗ ਵੱਲ ਨੂੰ। ਡੈਬਰਿੰਗ ਜਾ ਕੇ ਰੁਕਦੇ ਆ, ਉੱਥੇ ਜਾ ਕੇ ਦੇਖਦੇ ਆ ਰਹਿਣ ਦਾ ਜੁਗਾੜ ਕੀ ਬਣਦਾ। ਅੱਜ ਕੈਂਪਿੰਗ ਕਰਦੇ ਆ ਜਾਂ ਰੂਮ ਲੈਂਦੇ ਆ, ਦੇਖਦੇ ਆ ਉੱਥੇ ਪਹੁੰਚ ਕੇ। ਤੂਫਾਨ ਆਪਣੇ ਦੀਆਂ ਆਪਾਂ ਉੱਥੋਂ ਲਗਾਮਾਂ ਛੱਡਤੀਆਂ ਸੀ ਜਿੱਥੇ ਆਪਾਂ ਬੈੱਡ ਤੇ ਲੰਮੇ ਪੈਣ ਲੱਗੇ ਸੀਗੇ। ਤੇ ਥੋੜੀ ਕੁ ਵਾਟ ਆਏ ਆ, ਬੜਾ ਖੂਬਸੂਰਤ ਜਿਹਾ ਨਜ਼ਾਰਾ ਜਿਹਾ ਲੱਗਾ, ਸਵਾਦ ਜਿਹਾ ਆ ਗਿਆ ਆਲਾ ਜਿਹਾ ਦੁਆਲਾ ਦੇਖ ਕੇ। ਮੈਂ ਕਿਉਂ ਨਾ ਤੁਹਾਨੂੰ ਵੀ ਦਿਖਾ ਲਈਏ। ਉਤਰਾਈ ਉਤਰਦੇ ਸਮੇਂ ਵੀਡੀਓ ਘੱਟ ਹੀ ਬਣਾ ਹੁੰਦੀ ਆ, ਕਿਉਂਕਿ ਉਤਰਾਈ ਤੇ ਸਪੀਡ ਬਣੀ ਹੁੰਦੀ ਆ ਤੇ ਫੇਰ ਘੋੜਾ ਰੋਕ ਕੇ ਬਣਾਉਣੀ ਪੈਂਦੀ ਆ। ਚੜ੍ਹਾਈ ਚੜ੍ਹਦੇ ਤਾਂ ਫਿਰ ਸਾਹ ਲੈਣਾ ਹੁੰਦਾ, ਬਹੁਤ ਬਹਾਨੇ ਹੁੰਦੇ ਆ ਵੀਡੀਓ ਬਣਾਉਣ ਲਈ, ਬਹੁਤ ਰਾਹ ਲੱਭ ਜਾਂਦੇ ਆ। ਆ ਜਾ ਤੁਹਾਨੂੰ ਦਿਖਾਲਦੇ ਆ। ਮਾਣੋ ਜੀ ਆਨੰਦ। ਇੱਧਰ ਥੱਲੇ ਪੂਰਾ ਖੁੱਲਾ ਡੁੱਲਾ ਪਿਆ, ਭੇਡਾਂ ਚਰਦੀਆਂ ਆ। ਭੇਡਾਂ ਤੁਹਾਨੂੰ ਦਿਖਾਲਦੇ ਪਹਿਲਾਂ। ਕੈਮਰੇ ਆਪਣੇ ਦਾ ਜ਼ੂਮ ਘੱਟ ਆ, ਹੁਣ ਪਤਾ ਨਹੀਂ ਦੀਂਹਦੀਆਂ ਹੋਣੀਆਂ ਕਿ ਨਹੀਂ। ਬੱਕ ਤੁਰਿਆ ਫਿਰਦਾ ਭੇਡਾਂ ਦਾ ਬੱਕ। ਇਹ ਭੇਡਾਂ ਉਹ ਆ ਜਿਹੜੀ ਨਸਲ ਆ, ਇੱਕ ਹਿੰਦੁਸਤਾਨੀ ਭੇਡਾਂ ਵੀ ਆ। ਪਰ ਇਹ ਬਹੁਤ ਸਟੂਪਾ ਬਣੇ ਆ, ਬਹੁਤ ਸੋਹਣਾ ਲੱਗ ਰਿਹਾ। ਗਰਾਊਂਡ ਜਿਹੀ ਵਾਂਗੂ ਜਿੱਦਾਂ ਇੱਕ, ਹੋ ਸਕਦਾ ਇੱਥੋਂ ਨਦੀ ਵਗਦੀ ਹੋਣੀ ਆ ਜਦੋਂ ਪਾਣੀ ਪੂਣੀ ਭਰਦਾ ਹੋਣਾ ਆ, ਪਰ ਜਿੱਦਾਂ ਗਰਾਊਂਡ ਵਾਂਗੂ ਲੱਗਦਾ, ਵਿੱਚ ਸਟੂਪਾ ਬਣੇ ਆ। ਉਹ ਪਰੇ ਪਤਾ ਨਹੀਂ ਹੁਣ ਭੇਡਾਂ ਦਾ ਜੁਗਾੜ ਆ ਜਾਂ ਕਿੱਦਾਂ, ਕੈਮਰੇ 'ਚ ਦੀਂਹਦਾ ਕਿ ਨਹੀਂ। ਤੇ ਹਰੇ ਹਰੇ ਪਹਾੜ, ਪਹਾੜਾਂ ਦਾ ਆਸਮਾਨ ਦੇਖੋ ਕਿੰਨਾ ਸਾਫ਼ ਹੈ। ਮੈਨੂੰ ਇੱਧਰ ਆਸਮਾਨ ਦੇਖ ਕੇ ਇੰਨਾ ਸਾਫ਼, ਬਹੁਤ ਨਜ਼ਾਰਾ ਵੱਜਣ ਡਿਆ ਹੈ।
ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਚੱਲ ਬਈ ਤੂਫਾਨ ਯਾਰਾ, ਛੱਡੀਏ ਲਗਾਮਾਂ। ਹੁਣ ਡੈਬਰਿੰਗ ਜਾ ਕੇ ਰੁਕੀਏ ਕਿ ਰਸਤੇ 'ਚ ਰੁਕਣਾ ਆ? ਦੇਖਦੇ ਆ ਜਿੱਦਾਂ ਦਾ ਸਮਾਂ ਬਣਿਆ ਤੂਫਾਨਾ। ਚੱਲ ਫੇਰ ਛੱਡੀਏ ਤੇਰੀਆਂ ਲਗਾਮਾਂ। ਜਿੰਨਾ ਮਰਜ਼ੀ ਤੁਸੀਂ ਘੋੜਾ ਭਜਾ ਲਓ ਵੀ ਨਹੀਂ ਰੁਕਣਾ, ਪਰ ਪਹਾੜਾਂ ਦੀ ਖੂਬਸੂਰਤੀ ਤੁਹਾਨੂੰ ਆਪੇ ਹੀ ਰੋਕ ਲੈਂਦੀ ਹੈ। ਦੇਖੋ, ਉਹ ਸਾਹਮਣੇ ਲਾਲ ਰੰਗ ਦੇ, ਉਹਨਾਂ ਦਾ ਰੰਗ ਹੀ ਵੱਖਰਾ ਆ। ਬੜਾ ਹੀ ਖੂਬਸੂਰਤ ਆ ਯਾਰ ਏਰੀਆ। ਡਬਰਿੰਗ ਏਰੀਆ ਨੂੰ ਉਤਰਦਿਆਂ ਨੂੰ ਤਲੰਗਲੰਗਲਾ ਪਾਸ ਤੋਂ ਬਹੁਤ ਖੂਬਸੂਰਤ ਏਰੀਆ ਆ ਯਾਰ। ਸਾਰਾ ਹੀ ਪੱਧਰਾ ਜਿਹਾ ਏਰੀਆ ਆ। ਆਹ ਦੇਖੋ, ਪੈ ਵੀ ਆਪਾਂ ਨੂੰ ਸਾਰੀ ਉਤਰਾਈ ਰਹੀ ਆ ਤੇ ਪੈਡਲ ਮਾਰਨ ਦੀ ਲੋੜ ਨਹੀਂ ਪਈ ਆਪਾਂ ਨੂੰ। ਡਬਰਿੰਗ ਤੱਕ ਪੈਣੀ ਵੀ ਨਹੀਂ। ਇਹ ਆ ਜੀ ਡੈਬਰਿੰਗ। ਡੈਬਰਿੰਗ ਰੁਕੇ ਆ ਆਪਾਂ ਅੱਜ। ਤੇ ਇਦਾਂ ਦੀਆਂ ਸੜਕਾਂ ਫਿਲਮਾਂ 'ਚ ਹੀ ਦੇਖਦੇ ਹੁੰਦੇ ਸੀਗੇ। ਸੜਕਾਂ ਵੀ ਦੂਰ ਦੂਰ ਤੱਕ ਕੋਈ ਨਹੀਂ, ਆਲੇ ਦੁਆਲੇ ਗਰਾਊਂਡ ਜਿਹੀ ਤੇ ਉੱਤੋਂ ਪਰੇ ਪਹਾੜ। ਇਧਰੋਂ ਆਪਾਂ ਆਏ ਆ। ਆ ਬਾਈ ਹਰਿਆਣੇ ਤੋਂ ਆ, ਚੱਲੇ ਆ ਲੇਹ ਵੱਲ ਨੂੰ। ਤੇ ਇੱਥੇ ਰੁਕੇ ਆ ਆਪਾਂ, ਦੇਖ ਲਓ। ਇਦੂੰ ਬਾਅਦ ਵਿੱਚ ਕੁਛ ਆਉਣਾ ਨਹੀਂ ਸੀਗਾ 35-40 ਕਿਲੋਮੀਟਰ ਤੱਕ। ਇੱਧਰ ਆਪਣਾ ਰਹਿਣ ਦਾ ਜੁਗਾੜ ਹੋਇਆ। 35-40 ਕਿਲੋਮੀਟਰ ਅੱਗੇ ਆਪਣੇ ਇੱਕ ਏਰੀਆ ਆਉਂਦਾ, ਕਿਹੜਾ ਆਉਂਦਾ ਯਾਰ ਉਹ ਚੇਤੇ ਭੁੱਲ ਗਿਆ ਹੁਣ, ਛੱਡੋ ਪਰੇ। ਉਹ ਆਉਂਦਾ, ਉੱਥੇ ਹੋ ਜਾਂਦਾ ਜੁਗਾੜ ਰਹਿਣ ਦਾ, ਉਹ 35-40 ਕਿਲੋਮੀਟਰ ਹੈ ਇੱਥੋਂ। ਤੇ ਇਸ ਕਰਕੇ ਆਪਾਂ ਇੱਥੇ ਰੁਕ ਗਏ। 35-40 ਕਿਲੋਮੀਟਰ ਨਿਕਲ ਤਾਂ ਸਕਦੇ ਸੀ, ਪਰ ਜ਼ੋਰ ਮਾਰਨ ਦਾ ਕੋਈ ਫਾਇਦਾ ਨਹੀਂ ਯਾਰ, ਪਾਸ ਤੇ ਜ਼ੋਰ ਬਹੁਤ ਲੱਗ ਜਾਂਦਾ ਆ। ਇੱਧਰ ਨੂੰ ਤਸੋਕਾਰ ਝੀਲ ਤੇ ਆ ਤੁਹਾਨੂੰ ਰੋਡ ਦਿਖਾ ਦਿੰਦੇ ਆ। ਇੱਕ ਰੋਡ ਆ ਆ, ਆਹ ਜਾਂ ਆਉਂਦਾ, ਇਹ ਜਾਂਦਾ ਮਾਹੇ ਤੇ ਤੋਸਕਰ ਨੂੰ। ਇਹੀ ਉਹ ਰੋਡ ਆ ਜਿੱਧਰ ਦੀ 75, ਇਹ ਆਪਣੇ 70-75 ਕਿਲੋਮੀਟਰ ਵੱਧ ਪੈਂਦਾ, ਉਹ ਵੀ ਰੋਡ ਇੱਥੇ ਆ ਕੇ ਨਿਕਲਦਾ ਆ, ਜਿਹੜਾ ਆਪਾਂ ਪਿਛਲੀ ਵੀਡੀਓ 'ਚ ਗੱਲ ਕਰਦੇ ਸੀ। ਤੇ ਆਹ ਰੋਡ ਚੱਲ ਜਾਂਦਾ ਆ ਮਨਾਲੀ ਨੂੰ, ਮਨਾਲੀ, ਸਰਚੂ। ਇਹ ਆ ਡੈਬਰਿੰਗ, DEBRING। ਤੇ ਗੱਲ ਕਰੀਏ ਰੋਡ ਦੀ, ਬਈ ਰੋਡ ਹੈਗਾ ਮਲਾਈ ਵਰਗਾ, ਆਪਣੇ ਰੁਮਸੇ ਤੋਂ ਲੈ ਕੇ ਡਬਰਿੰਗ ਤੱਕ 4 ਕਿਲੋਮੀਟਰ ਰੋਡ ਮਾੜਾ ਆਉਂਦਾ ਆ। ਜਦੋਂ ਆਪਾਂ ਪਾਸ ਦੇ ਲਾਗੇ ਜਿਹੇ ਆ ਜਾਂਦੇ ਆ, ਉਹ ਕਰਕੇ ਬਰਫ਼ ਬੁਰਫ ਬਹੁਤ ਖੁਰਦੀ ਆ, ਉਹ ਆਫ ਰੋਡਿੰਗ ਹੀ ਆ ਇੱਕ ਕਿਸਮ ਦੀ। ਟੋਏ ਆ ਵੱਡੇ ਵੱਡੇ, ਪਾਣੀ ਖੜਾ ਆ, ਬਰਫ਼ ਖੁਰ ਖੁਰ ਕੇ ਆਈ ਜਾਂਦੀ ਆ ਸੜਕ ਤੇ। ਇਸ ਕਰਕੇ 4 ਕਿਲੋਮੀਟਰ ਰੋਡ ਮਾੜਾ ਆ, ਬਾਕੀ ਰੋਡ ਮਲਾਈ ਵਰਗਾ ਆ।
ਤੇ ਇੱਧਰ ਆਪਣਾ ਤੂਫਾਨ। ਤੇ ਹੁਣ ਬਾਈ ਕੋਲ ਪਾਣੀ ਗਰਮ ਹੈਗਾ ਆ, ਨਹਾਉਣ ਦਾ ਤਾਂ ਬਣਨਾ ਨਹੀਂ ਸਿਸਟਮ, ਮੂੰਹ ਹੱਥ ਧੋ ਲਈਏ। ਯਾਰ ਆਪਣੇ ਤੂਫਾਨ ਦੀ ਆਪਾਂ ਚੇਨ ਚੂਨ ਸਾਫ਼ ਕਰਤੀ ਆ, ਕਿਉਂਕਿ ਹਵਾ ਬਹੁਤ ਖੁਸ਼ਕ ਹੈ ਇੱਧਰ, ਖੁਸ਼ਕ ਹੋ ਜਾਂਦੀ ਚੇਨ। ਤੇ ਬਾਕੀ ਮੈਂ ਕਿਹਾ ਤੇਲ ਸਵੇਰ ਨੂੰ ਜਿਹੜੀ ਲੂਬ ਲਾਉਣੀ ਹੈ ਸਵੇਰ ਨੂੰ ਲਾਵਾਂਗੇ। ਤੇ ਰਹਿਣ ਦਾ ਜੁਗਾੜ ਆਪਣਾ ਤੁਹਾਨੂੰ ਦਿਖਾ ਦਿੰਦਾ। ਡੈਬਰਿੰਗ ਦੇ ਵਿੱਚ ਰਹਿਣ ਦਾ ਜੁਗਾੜ ਆਪਣਾ ਇੱਧਰ ਹੋਇਆ। ਤੇ ਸਮਾਨ ਸਮੂਨ ਆਪਾਂ ਲਾਹ ਕੇ ਇੱਥੇ ਰੱਖਤਾ ਤੇ ਸੌਣ ਨੂੰ ਆ ਲੱਗੇ ਹੋਆ ਇੱਦਾਂ ਕਾਫੀ ਗੱਦੇ ਲੱਗੇ ਹੋਆ। ਬਾਈ ਕਹਿੰਦਾ ਬੈੱਡ ਨਹੀਂ ਹੋਣਾ, ਮੈਂ ਕਿਹਾ ਭਰਾਵਾ ਬੈੱਡ ਨਹੀਂ, ਤੂੰ ਤਲਾਈ ਦੇ ਦੇ ਇੱਕ, ਬਹੁਤ ਹੈ ਸਾਨੂੰ। ਏਡੇ ਨਹੀਂ ਸਾਡੇ, ਮੈਂ ਕਿਹਾ ਨਖਰੇ ਹੈਗੇ, ਐਟੀਟਿਊਡ ਹੈਗਾ ਆਪਣਾ, ਪਤਾ ਰਾਤ ਕੱਟਣੀ ਹੁੰਦੀ ਮੈਂ ਕਿਹਾ। ਤੇ ਇੱਥੇ ਅੱਜ ਰਾਤ ਕੱਟਾਂਗੇ। ਬਸ ਨਹਾਉਣ ਦਾ ਔਖਾ ਆ, ਪਾਣੀ ਠੰਡਾ ਆ ਇੱਧਰ ਤੇ ਲਾਈਟ ਲੂਟ ਦਾ ਪ੍ਰਬੰਧ ਹੈ ਨਹੀਂਗਾ। ਇੱਥੇ ਆਪਾਂ ਰੁਕ ਗਏ, ਵਧੀਆ ਕੀਤਾ, ਕਿਉਂਕਿ ਅੱਗੇ ਮੂਹਰੇ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਹਾਂ ਆਪਾਂ, ਤੁਸੀਂ ਕਲਿੱਪ ਦੇਖ ਕੇ ਹਟੇ ਆ, 35-40 ਕਿਲੋਮੀਟਰ ਤੇ ਕੁਛ ਨਹੀਂ ਆਉਣਾ ਸੀ ਰਹਿਣ ਨੂੰ, ਨਾ ਖਾਣ ਪੀਣ ਨੂੰ, ਕਿਉਂਕਿ ਇੱਥੋਂ ਆਉਣ ਬਾਅਦ ਇੱਕ ਪਾਂਗ ਹੀ ਆਉਣਾ, ਪਾਂਗ ਕਸਬਾ ਜਿਹੜਾ ਪਾਂਗ ਆ, ਤੇ ਉਹ ਥੋੜ੍ਹਾ ਜਿਹਾ ਉਚਾਈ ਤੇ ਆ ਸ਼ਾਇਦ, ਤੇ ਉੱਥੇ ਆਕਸੀਜਨ ਦੀ ਵੀ ਕਮੀ ਆ। ਤੇ ਜਿਹੜੀ ਨੈਟਵਰਕ ਦੀ ਗੱਲ ਕਰੀਏ ਜੇ ਆਪਾਂ, ਨੈਟਵਰਕ ਤਾਂ ਰੁਮਸੇ ਦਾ ਹੀ ਆਪਣਾ ਉੜਿਆ ਆ ਫੋਨ ਦਾ, ਏਅਰਟੈਲ ਦਾ ਹੈ ਨਹੀਂ ਬਿਲਕੁਲ। ਬਾਕੀ ਸਿੰਮਾਂ ਦਾ ਆਪਾਂ ਨੂੰ ਪਤਾ ਨਹੀਂ ਹੈਗਾ। ਤੇ ਬਾਕੀ ਹਾਲੇ ਏਅਰਟੈਲ ਦਾ ਅੱਗੇ ਕਿੱਥੇ ਤੱਕ ਨਹੀਂ ਆਉਣਾ ਇਹ ਵੀ ਨਹੀਂ ਪਤਾ ਆਪਾਂ ਨੂੰ। ਤੇ ਯਾਨੀ ਕਿ ਰੁਮਸੇ ਤੋਂ ਚੱਲੇ ਆ ਤੇ ਡਬਰਿੰਗ ਤੱਕ ਆ ਗਏ ਆ, ਕੋਈ ਨੈਟਵਰਕ ਨਹੀਂ ਹੈਗਾ। ਤੇ ਬਾਕੀ ਦੇਖਦੇ ਆ ਕੱਲ੍ਹ ਨੂੰ ਕਿੱਥੇ ਤੱਕ ਸਫ਼ਰ ਨਿਕਲਦਾ ਆ। ਤੇ ਕੱਲ੍ਹ ਨੂੰ ਆਪਾਂ ਨੂੰ ਪਾਸ ਪਊਗਾ ਇੱਕ। ਜੇ ਆਪਾਂ ਕੱਲ੍ਹ ਨੂੰ ਸਫ਼ਰ ਡਬਰਿੰਗ ਤੋਂ ਬੈਸਕੀ ਨਾਲੇ ਤੱਕ ਕਰਦੇ ਆ ਨਾ, ਤਾਂ ਆਪਾਂ ਨੂੰ ਪਾਸ ਲਾਚੁੰਗਲਾ ਪਾਸ ਪੈਣਾ ਆ। ਤੇ ਦੇਖਦੇ ਆ ਜੇ ਬੈਸਕੀ ਨਾਲੇ ਤੱਕ ਪਹੁੰਚ ਹੋ ਜਾਵੇ ਕੱਲ੍ਹ ਨੂੰ। ਕਿਲੋਮੀਟਰ ਬਣਨੇ ਆ ਉਹ 80 ਕੁ। ਬਾਕੀ ਦੇਖਦੇ ਆ, ਜ਼ੋਰ ਮਾਰਾਂਗੇ ਜਿੰਨਾ ਕੁ ਵੱਜਦਾ ਆ। ਤੇ ਬਾਕੀ ਉੱਦਾਂ ਪਾਸ ਹਾਲੇ ਤਿੰਨ ਰਹਿੰਦੇ ਆਪਣੇ, ਲਾਚੁੰਗਲਾ, ਨਕੀਲਾ, ਆਪਣੇ ਬਾਰਾਲਾਚਾ, ਤਿੰਨ ਪਾਸ ਰਹਿੰਦੇ ਆ ਹਾਲੇ ਮਨਾਲੀ ਤੱਕ ਪਹੁੰਚਣ ਨੂੰ। ਬਾਕੀ ਮਹਾਰਾਜ ਨੇ ਆਪੇ ਲਈ ਜਾਣਾ ਹੱਥ ਫੜ ਕੇ, ਬਾਂਹ ਫੜ ਕੇ ਖਿੱਚੀ ਹੀ ਜਾਂਦਾ ਆ ਬਸ। ਕਹਿੰਦਾ ਤੁਰਿਆ ਰਹਿ ਰੁੜਕੀ ਵਾਲਿਆ, ਟੈਨਸ਼ਨ ਨਾ ਲਈਂ। ਮੈਂ ਕਿਹਾ ਜੀ ਕੋਈ ਟੈਨਸ਼ਨ ਨਹੀਂ ਬਾਬਾ ਜੀ।
ਆਸਰਾ ਯਾਰ ਅਕਾਲ। ਠੀਕ ਹੈ ਜੀ, ਅੱਜ ਦੀ ਵੀਡੀਓ ਕਿੱਦਾਂ ਲੱਗੀ ਇਹ ਜ਼ਰੂਰ ਦੱਸਿਓ ਕਮੈਂਟਾਂ ਰਾਹੀਂ। ਜੇ ਕੋਈ ਗਲਤੀ ਗੁਲਤੀ ਹੋਈ ਹੋਈ ਤਾਂ ਕਮੈਂਟਾਂ 'ਚ ਗਾਲਾਂ ਠੋਕ ਕੇ ਕੱਢਿਓ। ਤੇ ਠੀਕ ਹੈ ਜੀ, ਹੁਣ ਕਰਦੇ ਹਾਂ ਰੈਸਟ ਤੇ ਰੋਟੀ ਪਾਣੀ ਖਾਣ ਦੇ ਟਾਈਮ ਉੱਠ ਖੜਾਂਗੇ ਇੱਕ ਵਾਰੀ। ਹੁਣ ਸੌਂ ਜਾਣਾ 2 ਕੁ ਘੰਟੇ। ਤੇ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਸਵੇਰ ਨੂੰ।